ਭੁੱਖਿਆਂ ਤੋਂ ਦਾਤਾ ਖੰਡੇ ਚੱਲਦੇ ਨਹੀਂ, ਹੁਣ ਭੁੱਖਿਆਂ ਤੋਂ ਖੰਡੇ ਨਹੀਂ ਚੱਲਣੇ। ਤੇ ਫਿਰ ਕਹਿ ਦਿੱਤਾ ਆਖਰੀ ਫੈਸਲਾ, ਕੀ ਆਖਿਆ? ਅਸੀਂ ਸਿੰਘ ਨਾ ਗੁਰੂ ਜੀ ਤੇਰੇ, ਤੂੰ ਨਾ ਸਾਡਾ ਗੁਰੂ ਪਾਤਸ਼ਾਹ। ਸਿੰਘ ਨਾ ਗੁਰੂ ਜੀ ਤੇਰੇ, ਤੂੰ ਨਾ ਸਾਡਾ ਗੁਰੂ ਪਾਤਸ਼ਾਹ।
ਸਿੰਘ ਨਾ ਗੁਰੂ ਜੀ ਤੇਰੇ, ਸਾਡਾ ਗੁਰੂ ਪਾਤਸ਼ਾਹ। ਸਿੰਘ ਨਾ ਗੁਰੂ ਜੀ ਤੇਰੇ, ਸਾਡਾ ਗੁਰੂ ਪਾਤਸ਼ਾਹ। ਸਿੰਘ ਨਾ ਗੁਰੂ ਜੀ ਤੇਰੇ, ਤੂੰ ਨਾ ਸਾਡਾ ਗੁਰੂ ਪਾਤਸ਼ਾਹ। ਸਿੰਘ ਨਾ ਗੁਰੂ ਜੀ ਤੇਰੇ, ਤੂੰ ਨਾ ਸਾਡਾ ਗੁਰੂ ਪਾਤਸ਼ਾਹ।
ਅਸੀਂ ਤੇਰੇ ਸਿੰਘ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਉਸ ਕਾਗਜ਼ ਦੇ ਉੱਤੇ ਸਭ ਤੋਂ ਪਹਿਲਾਂ ਦਸਤਖਤ ਭਾਈ ਮਹਾ ਸਿੰਘ ਨੇ ਕੀਤੇ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਫਿਰ ਨੰਬਰਵਾਰ ਵਾਰ-ਵਾਰ ਸਿੰਘਾਂ ਨੇ, ਇਤਿਹਾਸ ਵਿੱਚ ਜ਼ਿਕਰ ਆਇਆ, ਕਹਿੰਦੇ 200 ਸਿੰਘ ਨੇ ਦਸਤਖਤ ਕੀਤੇ ਸੀ।